ਸੋ ਦੋਸਤੋ, ਗੁਰਦਾਸਪੁਰ ਸ਼ਹਿਰ ਦੇ ਔਜਲਾ ਬਾਈਪਾਸ ਤੇ ਅ, ਆਹ ਗੱਡੀ ਨੰਬਰ P B zero ਛੇ A B ਚਾਲੀ ਛਿਆਨਵੇਂ ਸ਼੍ਰੀਨਗਰ ਤੋਂ ਸੇਬ ਲੈ ਕੇ ਆ ਰਹੀ ਸੀ ਔਰ ਇਹ ਗੱਡੀ ਜਿਹੜੀ ਹੈ ਬਿਲਕੁਲ ਐਚ ਆਰ ਏ ਸਕੂਲ ਤੋਂ ਥੋੜ੍ਹੀ ਜਿਹੀ ਅੱਗੇ ਡਿਵਾਈਡਰ ਨਾਲ ਟਕਰਾ ਕੇ ਦੁਰਘਟਨਾਗ੍ਰਸਤ ਹੋਈ ਹੈ। ਗੱਡੀ ਦਾ ਕਾਫੀ ਨੁਕਸਾਨ ਹੋਇਆ ਔਰ ਡਰਾਈਵਰ ਨੇ ਦੱਸਿਆ ਕਿ ਇੱਕ ਸਾਈਡ ਤੋਂ ਗਾਈ ਨਿਕਲ ਆਈ ਡਿਵਾਈਡਰ ਤੋਂ ਇਹਨਾਂ ਸਾਈਡਾਂ ਦੇ ਵਿੱਚੋਂ ਤੇ ਉਹਨੂੰ ਬਚਾਉਂਦੇ ਬਚਾਉਂਦੇ ਸਾਈਡ ਤੋਂ ਟਿੱਪਰ ਨੇ ਟੱਕਰ ਮਾਰੀ ਤੇ ਡਿਵਾਈਡਰ ਨਾਲ ਟਕਰਾ ਗਈ, ਜਿਸ ਤੋਂ ਬਾਅਦ ਜਿਹੜਾ ਕਿ ਇਹ ਨੁਕਸਾਨ ਹੋਇਆ। ਔਰ ਨੁਕਸਾਨ ਅ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਲੇਕਿਨ ਥੋੜ੍ਹਾ ਜਿਹਾ ਸੇਬ ਇਹਨਾਂ ਦਾ ਜ਼ਰੂਰ ਖਰਾਬ ਹੋਇਆ। ਔਰ ਸੋ ਲੋਕਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ ਜੀ।
ਬਚਾਅ ਹੋ ਗਿਆ, ਡਰਾਈਵਰ ਵੀ ਬਚ ਗਿਆ। ਉਹ ਡਰਾਈਵਰ ਕੋਲ ਗਿਆ, ਚੱਲ ਬਚਾਅ ਹੋ ਗਿਆ।
ਜਿੱਧਰੋਂ ਗੱਡੀ ਆਈ ਉੱਧਰੋਂ ਘੁੰਮ ਗਈ ਆ, ਸਮਝ ਨਹੀਂ ਆਈ।
ਹੂੰ
ਤੂੰ ਘੁੰਮ ਕੇ ਉੱਧਰ ਕਿੱਦਾਂ ਨਹੀਂ ਖੜੀ।
ਆਹੋ, ਫੁੱਟਪਾਥ ਤੇ।
ਗੱਡੀ ਹੈ ਕਿਹੜੀ? ਚਾਰ ਸੌ ਸੱਤ ਕਿਹੜੀ ਹੈ?
ਬਲੈਰੋ ਭਾਈ।
ਬਲੈਰੋ।
ਪਿਕਅਪ।
ਪਿਕਅਪ।